ਮੇਰੀ ਨੂੰਹ ਨੇ ਸਾਡਾ ਸਾਰਾ ਕੁਝ ਹੀ ਖੋਲਿਆ ਸਾਡੀ ਜਾਇਦਾਦ ਨਹੀਂ ਵਿਜਣ ਦਿੰਦੀ ਸਾਨੂੰ ਕਿਤੇ ਘਰੇ ਨਹੀਂ ਵੜਨ ਦਿੰਦੀ ਗੁਰੂ ਘਰ ਰੋਟੀ ਖਾ ਕੇ ਫੇਰ ਕਿਤੇ ਧਰਮਸਾਲਾ ਚ ਪਾਵਾਂਗੇ ਅਸੀਂ ਤਾਂ ਪੈਣ ਨੂੰ ਨਹੀਂ ਕਿਤੇ ਥਾਂ ਕੋਤੇ ਉਹ ਨਹੀਂ ਹੈਗਾ ਸਾਨੂੰ ਕੁੱਟਿਆ ਜਨਾਨੀਆਂ ਨੂੰ ਮਾਗਰ ਪਾਤਾ ਸਾਨੂੰ ਕਿ ਡਾਕੂ ਲਾ ਕੇ ਸਾਨੂੰ ਕੰਨਾਂ ਟਾਟੀਆਂ ਮੇਰਾ ਸਵਾਨ ਵੀ ਟਾਟਾ ਬੜੇ ਚਾਮਾਂ ਨਾਲ ਤੁਸੀਂ ਆਪਣੇ ਬੇਟੇ ਦਾ ਮਿਆਰ ਬੜੇ ਚਾਮਾਂ ਨਾਲ ਆਖ ਦਿੱਤਾ ਤੁਸੀਂ ਕਿਤੇ ਸੋਚਿਆ ਸੀ ਕਿ ਇਹ ਹਾਲਾਤ ਦਾ ਨਾ ਪੁੱਤ ਕਦੇ ਨਹੀਂ ਸੋਚਿਆ ਵੀ ਆਹ ਕੁਝ ਕਰੂਗੀ ਨੂੰਹ ਸਾਡੇ ਨਾਲ ਆ ਕੇ ਕਾਨੂੰਨ ਇਹ ਪਕਾ 18 ਸਾਲ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗੀ ਗੁੰਡੇ ਬੁਲਾਉਣ ਲੱਗੀ ਜੇ ਅਸੀਂ ਵੱੜ ਵੀ ਜਾਈਏ ਸਾਨੂੰ ਰੋੜਾ ਨਾ ਕੁੱਟ ਦੇਣੀ ਆ ਤਿੰਨ ਵਿੱਚ ਵਿਆਹ ਹੋਇਆ ਸੀ ਉਹਦਾ ਗੱਲ ਮੁਕਾਜੀ ਇਹ ਮੁੰਡੇ ਨੂੰ ਕੇਸ ਦੇ ਕੇ ਕੇਸ ਪਾਉ ਤੇ ਕਦੇ ਕੋਲ ਥਾਣੇ ਚ ਪਸਾ 13 ਸਾਲ ਵਰ ਦੀ ਸਜ਼ਾ ਟੱਟ ਕੇ ਆਇਆ ਮੁੰਡਾ ਜੇਲ੍ਹ ਜੇਲ੍ਹ ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ ਅਸੀਂ ਚੱਕੀ ਫਿਰੇ ਕਦੇ ਹਸਾਰ ਕਦੇ ਟਵਾਣੇ ਕਦੇ ਮਹੀਨਾ ਮਹੀਨਾ ਬੈਠੇ ਰਹਿੰਦੇ ਕਦੇ ਪਤਾ ਕਰਨ ਨਹੀਂ ਆਈ ਔਰ ਸੱਤ ਕੇਸ ਮੇਰੇ ਤੇ ਪਾਤੇ ਸਾਰੇ ਇੱਕ ਪਾਰਖੇ ਨੇ ਕੋਰਟ ਕੇਸ ਚੱਲਦੇ ਨੇ ਸਾਡੇ ਕੋਰਟ ਕੇਸ ਚੱਲਦੇ ਲਾਓ ਜੀ ਹੁਣ ਮੱਲੋ ਮੱਲੀ ਇੱਥੇ ਆ ਬੜੀ ਘਰੇ ਆ ਗਈ ਕਬਜ਼ਾ ਕਰ ਲੈਣ ਕਬਜ਼ਾ ਕਰੀ ਬੈਠੀ ਹੈ ਜੀ ਸਾਡਾ ਤਾਂ ਸਾਨੂੰ ਤਲਿਆ ਕੇ ਗੁੰਡੇ ਸਨ ਤਾਂ ਪਤਾ ਨਹੀਂ ਦੀ ਇੰਨਾ ਜੇ ਹੁਣ ਅਜਨ ਤੱਕ ਕਤਲ ਹੋ ਜਾਂਦੇ ਜੇ ਮੈਂ ਮੂਰੇ ਉਹ ਕਰਦਾ ਨਾ ਜ਼ਮੀਨ ਵਿਜਣ ਦਿੰਦੇ ਨੇ ਨਾ ਘਰੇ ਵੜ ਮੰਦਾ ਦੰਦੀ ਆ ਉਹ ਬੈਠੀ ਹੈ ਸਹੀ ਇਨਸਾਫ ਤੋਂ ਬੇਅਵੰਦੀ ਕਰਦੇ ਨਹੀਂ ਸਾਨੂੰ ਇਨਸਾਫ ਦਵਾਇਆ ਜਾਵੇ ਸਾਡਾ ਘਰ ਵੇਲਾ ਕਰਾਇਆ ਜਾਵੇ ਸਾਡੀ ਜ਼ਮੀਨ ਵਜਾਈ ਜਾਵੇ ਸਿਖਾਵਾਂਗੇ ਕੀ ਕਿੱਥੇ ਜਾਵਾਂਗੇ ਸੀ ਸਾਡੀ ਪੁੱਤ ਮਦਦ ਕਰੋ ਅਸੀਂ ਘਰੋਂ ਕੱਢਿਆ ਗਿਆ ਸਾਨੂੰ ਸਾਨੂੰ ਨਾਲ ਤਾਂ ਸਾਡਾ ਘਰ ਵਿਹਲਾ ਕਰਾਓ ਨਾ ਸਾਨੂੰ ਜ਼ਮੀਨ ਵਜਾਓ ਸਾਡੀ ਵੀ ਸਾਨੂੰ ਆਪਦੇ ਘਰੇ ਬਿਠਾਓ ਸਾਨੂੰ ਅਸਤਾ ਇਹੀ ਮੰਗ ਮੰਗਦੇ ਆ ਅਸਬਾ ਸੜਕਾਂ ਤੇ ਰੋੜ ਰਹੇ ਹਾਂ ਹਾਂਜੀ ਸੜਕਾਂ ਤੇ ਰੋੜ ਰਹੇ ਆ ਕਿੰਨੇ ਸਮਾਂ ਹੋ ਗਿਆ ਜੀ ਸਾਨੂੰ ਹਫ਼ਤਾ ਹੋ ਗਿਆ ਅੱਛਾ ਫਿਰ ਤੁਸੀਂ ਐਵੇਂ ਸੜਕਾਂ ਤੇ ਤੁਰਦੇ ਫਿਰਦੇ ਹੋ ਰੋਟੀ ਪਾਣੀ ਫਿਰ ਗੁਰੂ ਘਰ ਗੁਰੂ ਘਰ ਰੋਟੀ ਵੀ ਖਾ ਲਉਂਦੇ ਆ ਕਦੇ ਰਿਸ਼ਤੇਦਾਰੀ ਚ ਵਗ ਜਨਾ ਕਦੇ ਆਈਂ ਆਸੇ ਪਾਸੇ ਕਿੰਦਰੇ ਕਦੇ ਧਰ ਮਸਾਲਾ ਚ ਪਏ ਜਾਂਦੇ ਆ بس ਏਵੇਂ ਟਾਈਮ ਲੰਗਾਉਂਦੇ ਆ ਦੇ ਵੀ ਕਿਸ ਤਰ੍ਹਾਂ ਦੇਖਦੇ ਹੋ ਬੜੇ ਚਾਵਾ ਨਾਲ ਤੁਸੀਂ ਆਪਣੇ ਬੇਟੇ ਦਾ ਵਿਆਹ ਬੜੇ ਚਾਵਾ ਨਾਲ ਕੀਤਾ ਸੀ ਤੇ ਕਦੇ ਸੋਚਿਆ ਸੀ ਵੀ ਇਹ ਹਾਲਾਤ ਦੇ ਨਾ ਪੁੱਤਕਾਂ ਦੇ ਨਹੀਂ ਸੋਚਿਆ ਵੀ ਆਹ ਕੁਛ ਕਰੂਗੀ ਨੂੰ ਸਾਡੇ ਨਾਲ ਆ ਕੇ ਸਾਨੂੰ ਨਹੀਂ ਪਤਾ 18 ਸਾਲਾਂ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗੀ ਗੁੰਡੇ ਬੁਲਾਉਣ ਲੱਗੀ ਹੁਣ ਜਾ ਕੇ ਦੇਖ ਲਓ ਹੁਣ ਵੀ 15 20 ਟੀਮੀਆਂ ਬੈਠੀਆਂ ਨੇ ਜੇ ਅਸੀਂ ਵੱੜ ਵੀ ਜਾਈਏ ਸਾਨੂੰ ਰੋੜਾ ਨਾ ਕੁੱਟ ਦੇਣੀ ਆ ਸਾਨੂੰ ਪੜ ਨਹੀਂ ਦਿੰਦੀ ਅੰਦਰ ਬਾਪੂ ਜੀ ਕੀ ਨਾਮ ਹੈ ਤੁਹਾਡਾ ਪਿੰਡ ਕਿਹੜਾ ਜੀ ਮੁਰਚਨ ਸਿੰਘ ਨਾਂ ਹੈ ਜੀ ਪਿੰਡ ਦੇਲਾ ਅਸੀਂ ਦੇਖ ਰਹੇ ਤੁਸੀਂ ਸੁਨਾਮ ਦੀਆਂ ਸੜਕਾਂ ਤੇ ਤੁਸੀਂ ਘੁੰਮ ਰਹੇ ਹੋ ਕਿਉਂ ਸੜਕਾਂ ਤੇ ਕੋਈ ਰੋੜ ਰਹੇ ਹੋ ਤੁਸੀਂ ਛੜਕਾਂ ਤੇ ਜੀ ਨੂਨੇ ਕੱਟਦੇ ਗੁੰਡੇ ਲਿਆ ਕੇ ਨੂਨੇ ਕੱਟਦੇ ਘਰੇ ਬੈਠੇ ਤੇ 19 ਚ ਵਿਆਹ 3 ਚ ਵਿਆਹ ਹੋਇਆ ਸੀ ਉਹਦਾ ਗੱਲ ਮੁਕਾਜੀ ਇਹ ਮੁੰਡੇ ਨੂੰ ਕੇਸ ਦੇ ਕੇ ਕੇਸ ਪਾਉ ਤੇ ਕਦੇ ਕੁਝ ਥਾਣੇ ਚ ਪਸਾ 11 ਸਾਲ ਪਰ ਦੀ ਸਜ਼ਾ ਕੱਟ ਕੇ ਆਇਆ ਮੁੰਡਾ ਕਦੇ ਫਿਰ ਖਰਚੇ ਦਾ ਪਤਾ ਕਦੇ 40 ਦਿਨ ਲਾਲਾ 6 ਜੇ 600 ਦਿਨ ਹੋ ਗਿਆ 600 ਦਿਨ ਹੋ ਗਿਆ ਜੀ ਉਹ ਬਿਮਾਰ ਰਹਿਣ ਲੱਗ ਗਿਆ ਜੇਲ੍ਹ ਜੇਲ੍ਹ ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ ਅਸੀਂ ਚੱਕੀ ਫਿਰੇ ਕਦੇ ਸਾਰ ਕਦੇ ਟਵਾਣੇ ਕਦੇ ਮਹੀਨਾ ਮਹੀਨਾ ਬੈਠੇ ਰਹਿੰਦੇ ਕਦੇ ਪਤਾ ਕਰਨ ਨਹੀਂ ਆਈ ਜੀ ਬਥੇਰਾ ਜੋਰ ਲਾ ਵੀ ਤੂੰ ਪਤਾ ਹੀ ਕਰ ਲੈ ਇਹ ਕੱਲੀ ਜਣੀ ਬੈਠੀ ਰਹਿੰਦੀ ਤੂੰ ਵਗ ਜਾ ਦੋ ਦਿਨਾਂ ਜਮਾ ਨਹੀਂ ਆਈ ਹੈਗੀ ਨਾ ਆਈ ਜਿਆਦਾ ਮੁੱਕ ਗਿਆ 19 ਚ ਮੁੱਕ ਗਿਆ 19 ਚ ਉਹ ਕਰਕੇ ਫੇਰ ਨਹੀਂ ਆ ਰਹੀ ਹੈਗੀ ਫੇਰ ਅਸੀਂ ਆਖਿਆ ਵੀ ਬਈ ਆ ਜਾ ਤੂੰ ਸਾਡੇ ਕੋਲੇ ਰਹਿ ਜਾ ਨਾਂ ਨਹੀਂ ਰਹੀ ਫੇਰਾ ਫੇਰ ਨਹੀਂ ਫੇਰ ਬੱਗੀ ਉਹ ਸੱਤ ਕੇਸ ਮੇਰੇ ਤੇ ਪਾਤੇ ਸਾਰੇ ਪਾਰਖੇ ਨੇ ਕੋਰਟ ਕੇਸ ਚੱਲਦੇ ਨੇ ਸਾਡੇ ਜੀ ਕੋਰਟ ਕੇਸ ਚੱਲਦੇ ਲਾਓ ਜੀ ਹੁਣ ਮੱਲੋ ਮੱਲੀ ਇੱਥੇ ਆਵੜੀ ਘਰੇ ਆ ਗਈ ਕਬਜ਼ਾ ਕਰ ਲੈ ਹੁਣ ਕਰ ਕਬਜ਼ਾ ਕਰੀ ਬੈਠੀ ਹੈ ਜੀ ਸਾਡਾ ਤਾਂ ਸਾਡੇ ਨੂੰ ਲਿਆ ਕੇ ਗੁੰਡੇ ਸਨ ਤਾਂ ਪਤਾ ਨਹੀਂ ਦੀ ਇੰਨਾ ਜੇ ਹੁਣ ਅਜਨ ਤੱਕ ਕਤਲ ਹੋ ਜਾਂਦੇ ਜੀ ਮੈਂ ਮੂਰੇ ਉਹ ਕਰਦਾ ਮੈਂ ਤਾਂ ਹਰ ਕੇਸ ਪੱਠੰਡ ਚ ਤੁਸੀਂ ਰਾਤ ਨੂੰ ਬੇ ਤੁਸੀਂ ਰੋਟੀ ਪਾਣੀ ਕਿਵੇਂ ਹੁੰਦਾ ਤੁਹਾਡਾ ਰੋਟੀ ਪਾਣੀ ਜੀ ਆਈ ਬੱਚਾ ਪਹਿਲਾਂ ਇੱਕ ਦੋ ਰਿਸ਼ਤੇਦਾਰਾਂ ਦੇ ਘਾਦੀ ਹੁਣ ਕਦੇ ਧਰਮਸ਼ਾਲਾ ਚ ਕਦੇ ਲੰਗਰ ਲੱਗਿਆ ਕਿਤੇ ਕਦੇ ਗੁਰਦੁਆਰੇ ਕਦੇ ਚੀਮੇ ਬਾਗੇ ਕਦੇ ਬਰਨਾਲੇ ਬਾਗੇ ਕਦੇ ਸੁਨਾਮਾਗੇ ਕਦੇ ਆਈ ਪਰ ਜੀ ਤੁਹਾਨੂੰ ਡਰ ਲੱਗਦਾ ਤੁਹਾਨੂੰ ਡਰ ਡਰ ਆ ਜੀ ਉਦੋਂ ਮਸਾ ਕੱਢੇ ਸੀ ਤਾਂ ਉਦੋਂ ਇਹ ਸਾਰਾ ਮਸਲਾ ਜਿਹੜਾ ਹੈਗਾ ਪੁਲਸ ਦੇ ਧਿਆਨ ਵਿੱਚ ਹੈਗਾ ਪੁਲਸ ਦੇ ਧਿਆਨ ਚ ਹੈ ਸਭ ਦੇ ਧਿਆਨ ਚ ਹੈ ਪੰਚਾਇਤ ਦੇ ਧਿਆਨ ਚ ਹੈ ਸਾਰਾ ਧਿਆਨ ਚ ਹੈ ਤੇ ਗੱਲ ਕਿਉਂ ਨਹੀਂ ਕਰਦੇ ਜਦ ਮੈਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ ਕਿਹੜੀ ਗੱਲ ਜਿਹੜਾ ਝੂਠ ਮਾਰ ਮਾਰ ਕੇ ਆ ਝੂਠ ਮਾਰੇ ਆ ਝੂਠ ਮਾਰੇ ਮੂੰਹ ਤੇ ਗੱਲ ਕਰਨ ਹੁੰਦੀ ਐ ਹੁਣ ਪੰਚਾਇਤ ਕਹਿੰਦੀ ਪਏ ਬੁਲਾਇਆ ਇੱਕ ਗੁੰਡਾ ਬੁਲਾ ਰ ਕਾਪਤਾਨੀ ਕਹਿੰਦੇ ਚੀਮਿਆ ਉਹਦਾ ਪਤਾ ਨਹੀਂ ਕਿੱਥੋਂ ਦਾ ਚੂਲੜ ਦਾ ਉਹ ਉਹ ਬੋਲਦਾ ਸੁਣਿਆ ਮੈਂ ਉਹ ਕਹਿੰਦੇ ਕਿ ਦੇਖੀ ਮੈਂ ਕਿ ਕੈ ਫੋਨ ਕਰਤੇ ਆਉਂਦਾ ਨਹੀਂ ਗੱਲ ਨਹੀਂ ਕਰਦਾ ਮੈਨੂੰ ਕਿ ਨਾ ਫੋਨ ਕਰਿਆ ਉਹਨੇ ਨਾ ਉਹਨੇ ਗੱਲ ਕਰੀ ਮੇਰੇ ਨਾਲ ਕੋਈ ਮੈਂ ਗੱਲ ਕਰਦਾ ਜਿਹੜੇ ਇਹ ਕਰਨੀ ਜਿਵੇਂ ਮਰਜ਼ੀ ਕਰੋ ਮੇਰੇ ਨਾਲ ਗੱਲ ਕਰੋ ਵੀ ਆ ਗੱਲ ਐ ਮਤਲਬ ਹੁਣ ਕੋਟੀ ਤੁਹਾਡੇ ਤੇ ਸਾਡੀ ਦਾ ਜੀ ਕਰਕੇ ਤੁਹਾਨੂੰ ਬਾਹਰੋਂ ਕੱਢਤਾ ਕਰੋ ਸਾਨੂੰ ਘਰੋਂ ਕੱਢਤਾ ਮੈਂ ਤਾਂ ਮੁੜ ਮੁੜ ਬੇਨਤੀ ਆਹੀ ਕਰਦਾ ਸਰਕਾਰ ਨੂੰ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਵੀ ਬਈ ਨਾ ਤਾਂ ਸਾਡੀ ਜ਼ਮੀਨ ਵਿਜਣ ਦੰਦੇ ਨੇ ਉਹਨਾਂ ਦਾ ਇਕੱਠ ਵਰਨ ਰੱਖਿਆ ਨਾ ਜ਼ਮੀਨ ਵਿਜਣ ਦੰਦੇ ਨੇ ਨਾ ਘਰੇ ਵੜਨ ਦੰਦਾ ਦੰਦੀ ਆ ਆ ਉਹ ਬੈਠੀ ਐ ਇਨਸਾਫ਼ ਦੀ ਘਰ ਲਗਾਨੇ ਦਸੂ ਹੁਣ ਮੈਂ ਤਾਂ ਬੇਨਤੀ ਆਹੀ ਐ ਬਈ ਸਾਨੂੰ ਨਾਲ ਤਾਂ ਕਰ ਆਪਦੇ ਘਰੇ ਵੜਨਾ ਚਾਹੀਦਾ ਨਾਲੇ ਮੇਰੀ ਜ਼ਮੀਨ ਵਜਾ ਦੇ ਬਸ ਇਹ ਅਪੀਲ ਕਰਦੇ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ